ਟਾਡੇ ਵੱਲੋਂ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਅੱਜ ਸਾਡੇ ਬਹੁਤ ਹੰਗਾਰਾ ਮਿਲ ਰਿਹਾ ਮੇਰੇ ਮਾਨ ਜੀ ਚਿੰਤਾ ਸਰ ਜਨਾ ਪ੍ਰਧਾਨ ਜੀ ਦੇਿਆਣਾ ਦੇਖਤੀ ਦੇ ਉਹ ਦੇਖੋ ਜੁਨੀ ਫੋਟ ਕਰ ਰਹੀ ਹੈ ਮੋਟਾ ਵੀ ਨਾਲ ਪਾਜਾ ਤੁਹਾਡੇ ਕਿਸਾਨਾਂ ਨੇ ਉਹਨਾਂ ਸਵਾਜਵਾਵ ਹੋਇਆ ਟੀਮ ਸਵਾਜਵਾਵ ਹੋਇਆ ਕਿਸਾਨਾਂ ਨਾਲ ਗੱਲਬਾਤਾਂ ਕੀਤੀਆਂ ਜੀ ਮੈਂ ਕਿਹਾ ਤੁਸੀਂ ਕਿਸਾਨਾਂ ਮੈਂ ਮਜ਼ਦੂਰ ਹੈ ਜੀ ਆਪਣਾ ਨਾਰਾ ਇੱਕ ਹੈ ਕਿਸਾਨ ਮਜ਼ਦੂਰ ਇਕਤਾ ਵਾਹ ਬੋਲੋ ਜਿੰਦਾਬਾਦ ਜਿੰਦਾਬਾਦ ਪੰਜਾਬ ਲਈ ਜੈ ਜੈਕਾਰ ਇਹ ਸੈਂਟਰਾਂ ਪਰ ਜਤਨ ਮੰਨ ਬਣਾਓਗੇ ਜੋ ਕਹਿੰਦੇ ਸਾਡਾ ੱੱਕਾ ਹੋ ਰਿਹਾ ਉੱਥੇ ਸਭ ਨੂੰ ਹਰਿਆਣਾ ਵਿੱਚ ਰੋਕਣ ਰੋਕਿਆ ਜਾ ਰਿਹਾ ਸਰਕਾਰ ਤੱਕ ਇਹ ਲੋਕਾਂ ਦਾ ੱੱਕਾ ਕਰ ਰਹੀ ਹੈ ਇਹ ਤੇ ਧਰਨਾ ਲਾਉਣ ਦੇ ਕੁਝ ਕਰਨੇ ਇਹ ਵੀ ਆਪਣੇ ਨਾਲ ਪਿੱਛੇੜਨਾ ਤੇ ਸਰਕਾਰੀ ਪਿੱਛੇੜੀ ਹਾਂਜੀ ਮੈਂ ਸੁਖਵਿੰਦਰ ਸਿੰਘ ਬੀਕੇ ਜੂ ਰਾਜੀਵਾਰ ਮੀਤ ਪ੍ਰਧਾਨ ਪੰਜਾਬ ਅੱਜ ਸਾਡੀ ਟੀਮ ਜਾ ਰਿਹਾਈ ਤਾਂ ਲੋਕ ਸਭਾ ਤੋਂ ਮੈਂਬਰ ਗਿਆਚਾਰਾਮ ਜੀ ਪੂਰੇ ਆਏ ਹੋਏ ਸੀ ਬੀਜੇਪੀ ਦੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਦੱਸੋ ਆ ਜਿਹੜੇ ਸਾਨੂੰ ਐਸਕੇਐਮ ਵੱਲੋਂ 11 ਸਵਾਲ ਨੇ ਵੀ ਉਹਨਾਂ ਦੇ ਜਵਾਬ ਤੋਂ ਜਿਹੜੀਆਂ ਸਰਕ ਤੇ ਕਿੱਲਾਂ ਲਾਈਆਂ ਨੇ ਉਹ ਕਿਉਂ ਲਾਈਆਂ ਨੇ ਜਿਹੜੀ ਸਾਡੀ ਐਮਐਸਪੀ ਦੀ ਮੰਗ 4 ਕਿਸਾਨਾਂ ਦੀ ਤੇ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਿਹੜੇ ਲਖੀਮਪੁਰ ਪੀਰੀ ਵਾਲੇ ਨੂੰ ਤੁਸੀਂ ਤੇ ਇੱਕ ਦਸੀਆ ਉਹਨਾਂ ਨੂੰ ਅਸੀਂ 11 ਸਵਾਲਾਂ ਦੇ ਜਵਾਬ ਦਿੱਤੇ ਫਿਰ ਉਹ ਉੱਤਰ ਕੇ ਖੜੇ ਰਹੇ ਨੇ ਵੀ ਦੱਸੋ ਮੈਂ ਆ ਦੱਸਦਾ ਮੈਂ ਤੁਹਾਡੇ ਨਾਲ ਆ ਇੱਕ ਵਾਰ ਮੈਨੂੰ ਭੇਜੋ ਉੱਥੇ ਮੈਂ ਕਿਸਾਨ ਮਜ਼ਦੂਰ ਇਕਤਾ ਦੇ ਉਰੇ ਉਹਨਾਂ ਨੇ ਨਾਰੇ ਲਾਏ ਲਿ ਮੈਂ ਤੁਹਾਡੇ ਅੱਜ ਕਿਸਾਨ ਮਜ਼ਦੂਰ ਇਕੱਠਾਂ ਜਿੰਦਾਬਾਦ ਕਹਿਣਾ ਤੇ ਅਸੀਂ ਮਤਲਬ ਉਹਨਾਂ ਨਾਲ ਪ੍ਰਸ਼ਾਸਨ ਵੀ ਆ ਗਿਆ ਪ੍ਰਸ਼ਾਸਨ ਵੀ ਗਿਆ ਮੈਂ ਬਸ ਤੁਹਾਡੇ ਹੁਣ ਜਿੰਨੇ ਸਵਾਲ ਤੁਸੀਂ ਆਹ ਕਰ ਲਏ ਉਹਨਾਂ ਨੇ ਪਰ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਪ੍ਰਸ਼ਾਸਨ ਤੇ ਇਹ ਉਹਨਾਂ ਨੂੰ ਇਹ ਪੰਜਾਬ ਵਿੱਚ ਸਾਰੀ ਕਿਸਾਨ ਯੂਨੀਅਨ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬੀਜਪੀ ਦੇ ਵੱਲੋਂ ਸਾਰੀ ਐਸ ਕੇ ਐਮ ਵੱਲੋਂ ਅਮਨ ਚੈਨ ਨਾਲ ਮਤਲਬ ਜਿਹੜਾ ਉਹ ਕਰਨਾ ਸ਼ਾਂਤਮਈ ਢੰਗ ਨਾਲ ਕਰਨਾ ਅੱਜ ਵੀ ਅਸੀਂ ਉਹਨਾਂ ਨੂੰ ਸ਼ਾਂਤਮਈ ਢੰਗ ਨਾਲ ਕੀਤਾ ਤੇ ਉਹਨਾਂ ਨੇ ਉਹਨਾਂ ਦੇ ਵੀ ਵਰਕਰਾਂ ਨੇ ਸ਼ਾਂਤਮਈ ਢੰਗ ਨਾਲ ਸਾਨੂੰ ਤੇ ਇਹਨਾਂ ਨੇ ਗੇਜਰ ਆਮ ਜੀ ਨੇ ਵੀ ਮਤਲਬ ਐਨ ਪੂਰੇ ਹਲਮੀ ਨਾਲ ਸਾਡੇ ਸਵਾਲਾਂ ਦੇ ਜਵਾਬ ਉਹ ਦੇਤਾ ਨਹੀਂ ਸਕੇ ਮਤਲਬ ਪਰ ਉਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਥੋੜਾ ਜਿਹਾ ਵਿਸ਼ਵਾਸ ਦਵਾਇਆ ਕਹਿੰਦਾ ਮੈਨੂੰ ਚੁਣ ਕੇ ਭੇਜੋ ਵੀ ਮੈਂ ਤੁਹਾਡੇ ਮੈਂ ਮਜ਼ਦੂਰੀ ਵੀ ਕੀਤੀ ਆ ਮੈਂ ਮੰਡੀ ਚ ਪੱਲੇਦਾਰੀ ਵੀ ਕੀਤੀ ਆ ਕਹਿੰਦਾ ਮੈਂ ਆ ਸਾਰੀਆਂ ਚੀਜ਼ਾਂ ਕੀਤੀਆਂ ਨੇ ਰਿਕਸ਼ਾ ਵੀ ਚਲਾਇਆ ਮੈਂ ਕਹਿੰਦਾ ਗਰਾਸ ਰੂਟ ਤੋਂ ਉੱਕੇ ਗਿਆ ਮੈਂ 40 ਲੀਟਰ ਬਣਿਆ ਮੈਨੂੰ ਆਹ ਮਿਲਿਆ ਇੱਕ ਵਾਰ ਮੇਰੇ ਤੇ ਵਿਸ਼ਵਾਸ ਦਿਵਾਉ ਸੀਗਾ ਤੁਸੀਂ ਤੇ ਵਿਸ਼ਵਾਸ ਕਿ ਮੈਂ ਅਸੀਂ ਜਿਪਾਈਏ ਜੀ ਦੇ ਜੀ ਦਾ ਉਹ ਸਟਾ ਵੈਸੇ ਹੀ ਵਿਰੋਧ ਹੁਣ ਉਹ ਜਿਹੜਾ ਉੱਥੇ ਅਸੀਂ ਪਾਕਿਸਤਾਨ ਵਾਲੇ ਤਾਂ ਹੈ ਨਹੀਂ ਦੀ ਪੰਜਾਬ ਵਾਲੀ ਜਾ ਰਹੇ ਸੀ ਜਿਹੜਾ ਉੱਥੇ ਕੱਟੜ ਸਰਕਾਰ ਨੇ ਖਿਲਰੇ ਦਿੱਤੇ ਨੇ ਸੜਕਾਂ ਚੋਖੇ ਇੰਨੇ ਦਿਨਾਂ ਦੇ ਬੈਠੇ ਨੇ ਸ਼ਾਂਤਮਈ ਨਾ ਕੋਈ ਪੁੱਛਦਾ ਨਾ ਕੋਈ ਮਿਲਣਾ ਹੈ ਕਿਸਾਨਾਂ ਕਿੰਨੇ ਕਿਸਾਨ ਸੁਭਕਰਨ ਕਿਸਾਨ ਦੀ ਉੱਥੇ ਸ਼ਹੀਦ ਕਰਤਾ ਜਿਹੜਾ ਸੈਟਾ ਕਿਸਾਨ ਉੱਥੇ ਸ਼ਹੀਦ ਹੋਇਆ ਜਿਹਦੀ ਐਫਆਈਆਰ ਜ਼ੀਰੋ ਹੋਈ ਆ ਉਹਦਾ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਚ ਕੇਸ ਫਾਇਰ ਮਾਨਜੋਗ ਰਾਜੇਵਾਲ ਜੀ ਉਹ ਕੇਸ ਲੜ ਰਹੇ ਨੇ ਆਪਣੇ ਕਿਸਾਨਾਂ ਵਾਸਤੇ